ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪਹੁੰਚੇ ਹਾਂ ਦੀਪੂ ਸ਼ਰਮਾ ਜੀ ਕੋਲ, ਜਿਨ੍ਹਾਂ ਦੇ ਕੱਪੜਿਆਂ ਦਾ ਸ਼ੋਰੂਮ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹਨਾਂ ਦੀ ਸ਼ਾਪ ਆ ਜਿਹੜੀ Talwandisabo, ਜਦੋਂ ਆਪਾਂ ਆਉਂਦੇ ਡਿਊਟੀ ਤੇ, ਮੇਨ ਡਿਊਟੀ ਨਵੀਂ ਬਣੀ ਆ, ਉੱਧਰੋਂ ਆ ਕੇ ਦਸ਼ਮੇਸ਼ ਮਾਰਕੀਟ ਚੋਂ, ਉੱਥੋਂ ਸੱਜੇ ਹੱਥ ਆ ਕੇ ਦਸ਼ਮੇਸ਼ ਮਾਰਕੀਟ 'ਚ ਆ। ਅੱਗੇ ਜਿੱਧਰ ਇੱਧਰ ਛੋਟਾ ਗੇਟ ਵੀ ਆ ਗੁਰੂ ਘਰ ਦਾ, ਜਿੱਥੋਂ ਦੀ ਆਪਾਂ ਲੰਘਦੇ ਦਸ਼ਮੇਸ਼ ਮਾਰਕੀਟ ਵਿੱਚ ਦੀ, ਅਤੇ ਸੁਨਿਆਰਾਂ ਦੀਆਂ ਦੁਕਾਨਾਂ ਵੀ ਨੇ। ਅਤੇ ਨਾਲ ਇਹਨਾਂ ਦੇ ਜਿਹੜਾ ਸ਼ੋਰੂਮ ਆ, ਉਹ ਗੁਰਦੀਪ ਸਰਪੰਚ ਨੇ, ਮੋਬਾਈਲਾਂ ਵਾਲੇ ਬਹੁਤ ਮਸ਼ਹੂਰ ਆ, ਉਹਨਾਂ ਨੂੰ ਸਾਰੇ ਜਾਣਦੇ ਆ। ਆਹ ਆਪਣੇ ਦੋਸਤ ਦਾ ਨਾਮ ਸ਼ੋਪ ਦਾ ਫਰੈਂਡਸ ਗਾਰਮੈਂਟਸ, ਉੱਪਰ ਨੰਬਰ ਲਿਖਿਆ 79736 88715। ਕਦੋਂ ਵੀ ਆ ਸਕਦੇ ਹੋ ਅਤੇ ਆ ਕੇ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਸੋਹਣੇ ਕੱਪੜੇ ਨੇ। ਚਲੋ ਤੁਹਾਨੂੰ ਅੱਜ ਫਿਰ ਦਿਖਾਈ ਦਿੰਦੇ ਹਾਂ ਕੱਪੜੇ। ਵੈਸੇ ਦੇਖੋ, ਸ਼ਰਟਾਂ ਬਹੁਤ ਸੋਹਣੀਆਂ ਲਾਈਆਂ ਹੋਈਆਂ ਨੇ ਬਾਹਰ ਅਤੇ ਬਹੁਤ ਸੋਹਣੀ ਲੋਅਰਾਂ ਲਾਈਆਂ ਹੋਈਆਂ ਨੇ। ਚਲੋ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ, ਮਿਲਾਉਂਦੇ ਹਾਂ ਤੁਹਾਨੂੰ ਦੀਪੂ ਸ਼ਰਮਾ ਜੀ ਨਾਲ। ਉਹ ਕਸਟਮਰ ਵੀ ਆਏ ਹੋਏ ਨੇ। ਆਜੋ, ਤੁਹਾਨੂੰ ਮਿਲਾਉਂਦੇ ਹਾਂ ਦੀਪੂ ਸ਼ਰਮਾ ਜੀ, ਕੀ ਹਾਲ ਚਾਲ ਨੇ? ਚਲੋ ਮਿਲਿਓ।
ਸ਼ਰਮਾ ਜੀ।
ਬਾਈ ਜੀ, ਆਪਣਾ ਸਭ ਤੋਂ ਪਹਿਲਾਂ ਆਪਾਂ ਲੋਕੇਸ਼ਨ ਸਮਝਾ ਦਈਏ, ਬਾਕੀ ਗੱਲਬਾਤ ਕਰਨ ਤੋਂ ਪਹਿਲਾਂ ਜਿਹੜੇ ਵੀ ਆਪਣੇ ਵੀਰ ਦੇਖਣਗੇ ਕਿ ਕਿੱਥੇ ਜੇ ਆਪਣੀ ਇਹ ਜਿਹੜੀ।
ਆਪਣੀ ਸ਼ਾਪ ਦਾ ਨਾਮ ਆ ਵੀਰੇ Friends Garments, Dashmesh Market, shop number 24 ਦੇ ਵਿੱਚ ਹੈ।
ਜੀ ਇਹਦੇ ਆਪਣਾ ਅਜਿਹਾ ਕੀ ਖਾਸ ਹੈ ਜਿਹੜੇ ਆਪਣੇ ਜਿਹੜੇ ਵੀਡੀਓ ਦੇਖਣ ਵਾਲੇ ਹੋਣਗੇ ਕਿ ਉਹ ਖਿੱਚ ਦਾ ਕੇਂਦਰ ਬਣੇ ਆਪਣੀ ਦੁਕਾਨ ਉਹਨਾਂ ਲਈ?
ਬਈ ਆਪਣੇ ਕੋਲੇ ਲੋਅਰ, ਟੀ-ਸ਼ਰਟ, ਪੈਂਟ ਹੈ ਜਿਹੜੀ ਪੂਰੀ ਵਧੀਆ ਕੁਆਲਿਟੀ ਦੀ ਮਿਲਦੀ ਹੈ। ਰੇਟ ਹੈ ਜਿਹੜੇ ਬਹੁਤ ਹੀ ਵਾਜਬ ਰਹਿੰਦੇ ਹੈ। ਉਸ ਤੋਂ ਇਲਾਵਾ ਜਿਵੇਂ ਆਪਣੇ ਕੋਲੇ ਇੰਪੋਰਟਡ ਪਰਫਿਊਮ ਵੀ ਅਵੇਲੇਬਲ ਹੁੰਦੇ ਹੈ, ਠੀਕ ਹੈ। ਅਸੈਸਰੀ ਸਾਰੀ ਅਵੇਲੇਬਿਲਟੀ ਹੁੰਦੀ ਹੈ, ਵਾਚ, ਠੀਕ ਹੈ, ਸਪੈਕਸ ਚਾਹੀਦੀਆਂ, ਪਰਫਿਊਮ ਹੈਗੇ ਹੈ, ਵਾਲਟ ਹੈਗੇ ਹੈ, ਠੀਕ ਹੈ। ਇਸ ਤਰ੍ਹਾਂ ਬੈਲਟ ਵਗੈਰਾ ਸਾਰਾ ਕੁਝ ਆਪਣੇ ਕੋਲ ਅਵੇਲੇਬਿਲਟੀ ਹੈ।
ਮਤਲਬ ਹਰ ਚੀਜ਼ ਮਿਲ ਜਾਂਦੀ ਜਿਹੜੀ ਤਿਆਰ ਹੋਣ ਲਈ ਇੱਕ ਨਾ ਆਪਾਂ ਨੂੰ ਜ਼ਰੂਰੀ ਹੈ।
ਹਰ ਚੀਜ਼ ਅਵੇਲੇਬਿਲਟੀ ਹੈ ਵੀਰੇ। ਤਿਆਰ ਹੋਣ ਲਈ, ਹਾਂਜੀ।
ਤਾਂ ਸਾਨੂੰ ਮਾੜਾ ਜਿਹਾ ਆਰਟੀਕਲ ਵੀ ਦਿਖਾਈ ਦਿਓ।
ਆਰਟੀਕਲ ਵੀ ਦਿਖਾਣੇ ਵੀਰ ਜੀ, ਆਜੋ ਜੀ।
ਉਹ ਲਾਈ ਨਾਲ ਉੱਪਰ ਹੀ ਲਾਇਆ।
ਆਪਣੇ ਕੋਲ ਕਸਟਮਰ ਵੀ ਆਏ ਹੋਏ ਹੈ, ਆਪਾਂ ਨੂੰ ਆਰਟੀਕਲ ਵੀ ਦਿਖਾਉਣੇ ਆ ਤੇ ਉਹਨਾਂ ਦਾ ਰਿਵਿਊ ਵੀ ਲੈ ਲੈਂਦੇ ਹਾਂ, ਕਿਸ ਤਰ੍ਹਾਂ ਦਾ ਉਹਨਾਂ ਦਾ ਫੀਡਬੈਕ ਹੈ।
ਉਹ ਤਾਂ ਉਹ ਦੂਸਰਾ ਡਾਲਰ ਵਾਲਾ ਕੱਛਾ ਲਾ ਦੇ ਬਈ, ਉਹ ਸਿਰੇ ਵਾਲਾ ਤਾਂ ਦਿਖਾਈ।
ਆਪਣੇ ਕੋਲ ਇਸ ਤਰ੍ਹਾਂ ਪਰਾਡਾ ਦੀ ਟੀ-ਸ਼ਰਟ ਹੈ, ਠੀਕ ਹੈ।
ਹੂੰ।
ਇਸ ਤਰ੍ਹਾਂ ਇਹਦੇ ਵਿੱਚ ਕਲਰ ਵਗੈਰਾ ਮਿਲ ਜਾਣਗੇ। ਲਓ ਜੀ, ਤੇ ਆਪਣੇ ਭਰਾ ਲੰਬੜ ਜੀ ਆਏ ਹੋਏ ਆ ਰਾਪਰ ਤੋਂ ਆਪਣੇ ਕੋਲ ਸ਼ਾਪਿੰਗ ਕਰਨ। ਬੈਸਟ ਕਸਟਮਰ ਆਏ, ਆਪਣੇ ਕੋਲ ਹੀ ਆਉਂਦੇ ਆ ਹਮੇਸ਼ਾ।
ਪਹਿਲਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਕਦੋਂ ਤੋਂ ਇੱਥੇ ਆਉਂਦੇ ਹੋ ਬਾਈ ਜੀ ਉਹਨਾਂ ਕੋਲ?
ਇਹਨਾਂ ਨੂੰ ਘੱਟੋ ਘੱਟ 2 ਸਾਲ ਹੋ ਗਏ ਕੀਤਿਆਂ ਨੂੰ ਬਈ ਯਾਰ, ਉਦੋਂ ਦੀ ਆਉਣੇ ਆ।
ਅੱਛਾ।
ਮਿੱਤਰਤਾ ਵੀ ਆ ਅਤੇ ਕੁਆਲਿਟੀ ਵੀ ਬਹੁਤ ਵਧੀਆ ਦਿੰਦੇ ਆ ਇਹ।
ਹੂੰ।
ਅਤੇ ਜਿੰਨੇ ਵਾਰੀ ਲੈ ਕੇ ਗਿਆ ਮੈਂ ਕੱਪੜੇ ਲੀੜੇ ਅਤੇ ਪੂਰੇ ਵਧੀਆ ਹੀ ਦਿੱਤੇ ਨੇ ਅੱਜ ਤੱਕ ਇਹਨਾਂ ਨੇ, ਕੋਈ ਲਾਂਭਾ ਨਹੀਂ।
ਹੂੰ। ਆਹ ਜਿਵੇਂ ਆਪਾਂ ਉਹ ਸ਼ਰਟਾਂ ਪਈਆਂ ਨੇ ਚੈੱਕ ਵਿੱਚ, ਮੈਨੂੰ ਵੀ ਬਹੁਤ ਪਸੰਦ ਆਇਆ, ਬਹੁਤ ਸੋਹਣੇ ਲੱਗਿਆ। ਤਾਂ ਫਿਰ ਮਹਿੰਗੀਆਂ ਬਹੁਤ ਹੋਣਗੀਆਂ ਕਿ?
ਨਹੀਂ, ਰੇਟ ਵੀ ਜਾਇਜ਼ ਲਾਉਂਦੇ ਆ, ਕੋਈ ਬਾਹਲਾ ਨਹੀਂ, ਕੋਈ ਬਾਹਲਾ ਨਹੀਂ, ਰੇਟ ਵੀ ਇੰਨਾ ਤਾਂ ਚੱਲਦੀ ਅੱਜ ਕੱਲ੍ਹ ਕੱਪੜਿਆਂ ਨੂੰ, ਜਿੰਨਾ ਚੱਲਦਾ ਉਹਨਾਂ ਦਾ ਚੱਲਦਾ ਹੀ ਆ।
ਅੱਛਾ, ਠੀਕ ਹੈ, ਠੀਕ ਹੈ। ਹੂੰ।
1000 1200 'ਚ ਪੈਂਟ ਸ਼ਰਟ ਕੌਣ ਦਿੰਦਾ ਬਈ ਅੱਜ ਕੱਲ੍ਹ, ਇਹ ਦਿੰਦੇ ਨੇ।
ਹੂੰ। ਤੇ ਸੋਹਣੀਆਂ ਵੀ ਬਹੁਤ ਨੇ।
ਸੋਹਣੇ ਵੀ ਬਹੁਤ ਨੇ। ਐਂ ਬੰਦੇ ਵੀ ਪੂਰੇ ਘੈਂਟ ਨੇ, ਐਂ ਜਦੋਂ ਇੱਕ ਵਾਰੀ ਆਉਂਦਾ ਇੰਨਾ ਮੋਹ ਪਿਆਰ ਰੱਖਦੇ ਨੇ ਬੰਦੇ ਨਾਲ ਵੀ ਸਿਰੇ ਨਹੀਂ ਜਾਂਦੇ, ਪੂਰਾ ਮੋਹ ਪਿਆਰ ਰੱਖਦੇ ਨੇ।
ਹੂੰ। ਇਹ ਮਾਰਕੀਟਿੰਗ ਦਾ ਇਹ ਵੀ ਇੱਕ ਰੂਲ ਹੈ ਨਾ ਮਾਰਕੀਟਿੰਗ ਦਾ ਹਿੱਸਾ ਹੈ ਚੀਜ਼। ਜਦੋਂ ਕੋਈ ਵੀ ਜਦੋਂ ਆਪਣਾ ਕਿਸੇ ਆਪਣੇ ਕਸਟਮਰ ਨੂੰ ਪਿਆਰ ਦੇ ਨਾਲ ਅਟੈਂਡ ਕਰਦੇ ਆ ਤਾਂ ਅਗਲੀ ਵਾਰ ਆਉਣ ਲਈ ਮਜਬੂਰ ਹੋ ਜਾਂਦਾ।
ਹਾਂ, ਮੁਝੇ ਇਹ ਤਾਂ ਗੱਲ ਇਹਨਾਂ ਦਾ ਫਿਰ ਮੋਹ ਪਿਆਰ ਕਰਕੇ ਦੁਬਾਰੇ ਦੁਬਾਰੇ ਆਉਣੇ ਆ ਬਈ ਯਾਰ। ਕਦੇ ਵੀ ਆਪਣੇ ਨਾਲ ਅੱਜ ਤੱਕ ਸਿਰੇ ਨਹੀਂ ਗਏ, ਜਿਵੇਂ ਕਰਤਾ ਬਸ ਠੀਕ ਆ। ਚਾਹੇ ਆਪਾਂ ਆਪਣੇ ਮਿੱਤਰ ਤੋਰ ਦਈਏ ਵੀ ਇਹਨਾਂ ਨੂੰ ਕੱਪੜੇ ਦੇ ਦਿਓ, ਤਾਂ ਵੀ ਨਹੀਂ ਇਹਨਾਂ ਨੇ ਕਦੇ ਕਰਿਆ ਵੀ ਕੋਈ ਗੱਲ ਨਹੀਂ ਬਈ ਭੇਜ ਦਿਓ।
ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਆਜੋ ਤੁਸੀਂ ਸ਼ਰਮਾ ਜੀ ਕੋਲ, ਦੋ ਪੈਂਟਾਂ ਸ਼ਰਟਾਂ ਲੈ ਜਾਓ ਤੇ ਇੱਕ ਅਤਰ ਜਾਂ ਪਰਫਿਊਮ ਫਰੀ ਲੈ ਜਾਓ। ਜੇ ਨਹੀਂ ਦਿੰਦਾ ਤਾਂ ਮੈਨੂੰ ਕਮੈਂਟ ਕਰ ਦਿਓ ਤੇ ਆਪਾਂ ਜ਼ਰੂਰ ਦਵਾਵਾਂਗੇ। ਇੰਨੀ ਸੋਹਣੀ ਫਰੈਗਨੈਂਸ ਹੈ ਨਾ, ਇੰਨੀ ਸੋਹਣੀ ਫਰੈਗਨੈਂਸ ਤੁਸੀਂ ਕਦੇ ਦੇਖੀ ਤੇ ਸੋਚੀ ਵੀ ਨਹੀਂ ਹੋਣੀ। ਇੱਕ ਵਾਰੀ ਤੁਸੀਂ ਆਓ ਤਾਂ ਸਹੀ, ਪਰਫਿਊਮ ਫਰੀ ਲਿਜਾਓ ਤਾਂ ਸਹੀ।
ਕੋਈ ਆਨਲਾਈਨ ਆਪਾਂ ਨੂੰ ਕੋਈ ਆਰਡਰ ਕਰਨਾ ਚਾਹੁੰਦਾ ਕੋਈ ਆਈਟਮ ਤਾਂ ਉਹ ਵੀ ਆਪਣਾ ਕੋਈ ਹੈ ਸੁਵਿਧਾ?
ਹਾਂਜੀ ਬਾਈ, ਬਿਲਕੁਲ। ਆ ਦੇਖੋ, ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਬਣਿਆ ਹੋਇਆ ਹੈਗਾ, ਠੀਕ ਹੈ। ਤੇ ਆਪਾਂ ਨੂੰ ਜੇ ਬਾਈ ਨੂੰ ਕੋਈ ਵੀ ਚੀਜ਼ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਉਹ ਆਪਾਂ ਨੂੰ ਇੰਸਟਾਗ੍ਰਾਮ ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ ਬਾਈ ਫਰੈਂਡਸ ਗਾਰਮੈਂਟਸ PB45, ਠੀਕ ਹੈ ਬਾਈ।
ਕਿਸ ਨਾਮ ਤੇ ਇੰਸਟਾਗ੍ਰਾਮ ਤੇ? ਓਕੇ।
ਤੇ ਆਪਣਾ ਕੰਟੈਕਟ ਨੰਬਰ ਵੀ ਹੈਗਾ, WhatsApp ਤੇ ਵੀ ਸਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਇੰਸਟਾਗ੍ਰਾਮ ਤੇ ਵੀ DM ਕਰ ਸਕਦੇ ਹੋ, ਠੀਕ ਹੈ। ਇੰਸਟਾਗ੍ਰਾਮ ਦਾ ਆਪਣਾ ਇਹ ਪੇਜ ਹੈ ਬਾਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ WhatsApp।
ਤੇ WhatsApp ਤੇ ਆਪਣਾ ਜਿਹੜਾ ਕੰਟੈਕਟ ਨੰਬਰ ਹੈਗਾ ਉਹ 79736 88715।
ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ।
79736 88715।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।